ਤਾਂ ਦੇਖੋ ਬਈ, ਇਹ ਹੱਥ ਖੜੇ ਕਰਨ ਵਾਲੇ ਬਾਬਾ ਜੀ ਨੇ, ਦੇਖ ਸਕਦੇ ਹੋ। ਮਹਾਕੁੰਭ ਦਾ ਇੱਕ ਹੋਰ ਇਹ ਵੱਖਰਾ ਰੰਗ ਹੈ। ਦੇਖੋ, ਇੱਥੇ ਗੱਲ ਨਹੀਂ ਮੁੱਕ ਜਾਂਦੀ, ਹੱਥ ਤਾਂ 5 ਸਾਲ ਤੋਂ ਖੜਾ ਕੀਤਾ ਹੀ ਹੋਇਆ ਤੇ ਦੇਖੋ ਨਾਖੂਨ ਵੀ 5 ਸਾਲ ਤੋਂ ਕੱ*ਟੇ ਨਹੀਂ ਹੈਗੇ। ਇਹ ਵੱਖੋ ਵੱਖ ਰੰਗ ਜਿਹੜੇ ਨੇ ਉਹ ਮਹਾਕੁੰਭ ਦੇ ਤੁਹਾਡੇ ਸਾਹਮਣੇ ਨਜ਼ਰ ਆ ਰਹੇ ਨੇ। 12 ਸਾਲ ਦੀ ਇਹ ਕਠਿਨ ਤਪੱਸਿਆ ਜਿਹੜੇ ਨੇ ਇਹ ਹੱਥ ਖੜੇ ਕਰਨ ਵਾਲੇ ਬਾਬਾ ਜੀ ਕਰ ਰਹੇ ਨੇ। ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰ੍ਹਾਂ ਇਹ ਖਿੱਚ ਦਾ ਕੇਂਦਰ ਜਿਹੜੇ ਨੇ ਇਹ ਮਹਾਰਾਜ ਬਣੇ ਹੋਏ ਨੇ। ਔਰ ਲੋਕਾਂ ਦਾ ਦੇਖੋ, ਮੱਥਾ ਟੇਕਣ ਵਾਲਿਆਂ ਦੀ ਲਾਈਨ ਜਿਹੜੀ ਆ ਉਹ ਟੁੱਟੀ ਨਹੀਂ ਰਹੀ ਹੈਗੀ। ਕਿਸ ਤਰ੍ਹਾਂ ਲਗਾਤਾਰ ਇਸ ਹੱਥ ਖੜੇ ਕਰਨ ਵਾਲੇ ਬਾਬਾ ਨੂੰ ਲੋਕ ਜਿਹੜੇ ਨੇ ਨਤਮਸਤਕ ਹੋਣ ਦੇ ਲਈ ਪਹੁੰਚ ਰਹੇ ਨੇ। ਦੇਖੋ ਇਹ ਤਸਵੀਰ ਦੇਖੋ ਤੁਸੀਂ, ਬੇਹੱਦ ਖਾਸ ਤਸਵੀਰਾਂ ਨੇ ਕਿ ਕਿਸ ਤਰ੍ਹਾਂ ਹੱਥ ਖੜੇ ਕਰਨ ਵਾਲੇ ਬਾਬਾ ਜੀ ਮਹਾਰਾਜ ਨੇ ਇਹ ਖਿੱਚ ਦਾ ਕੇਂਦਰ ਬਣੇ ਹੋਏ ਨੇ। ਸੋਸ਼ਲ ਮੀਡੀਆ ਤੇ ਪੂਰੀ ਤਰ੍ਹਾਂ ਇਸ ਵੇਲੇ ਇਹ ਮਹਾਰਾਜ ਛਾਏ ਹੋਏ ਨੇ। ਦੇਖੋ, ਹੱਥ 5 ਸਾਲ ਹੋ ਗਏ ਨੀਚੇ ਹੀ ਨਹੀਂ ਕੀਤਾ ਔਰ 12 ਸਾਲ ਦੀ ਜਿਹੜੀ ਇਹ ਤਪੱਸਿਆ ਇਹਨਾਂ ਨੇ ਇਹ ਸੁੱਖੀ ਹੋਈ ਹੈ। ਦੇਖੋ ਲੋਕਾਂ ਦੀ ਦੇਖੋ ਲਾਈਨ, ਦੇਖੋ ਲਾਈਨ ਨਹੀਂ ਟੁੱਟ ਰਹੀ। ਦੇਖੋ ਲੋਕ ਫੋਟੋਆਂ ਖਿੱਚਣ ਆ ਰਹੇ ਨੇ, ਤਸਵੀਰਾਂ ਖਿੱਚਣ ਆ ਰਹੇ ਨੇ। ਸੋਸ਼ਲ ਮੀਡੀਆ ਤੇ ਇਹ ਹੱਥ ਖੜੇ ਕਰਨ ਵਾਲੇ ਮਹਾਰਾਜ ਜਿਹੜਾ ਇਹ ਖਿੱਚ ਦਾ ਕੇਂਦਰ ਬਣੇ ਹੋਏ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਪ੍ਰਯਾਗਰਾਜ ਤੋਂ ਸਾਂਝੀਆਂ ਕਰ ਰਹੇ ਹਾਂ। ਦੇਖੋ ਕਿਸ ਤਰ੍ਹਾਂ ਲੋਕ ਜਿਹੜੇ ਨੇ ਲਗਾਤਾਰ ਇਸ ਮਹਾਰਾਜ ਨੂੰ ਨਮਨ ਕਰ ਰਹੇ ਨੇ। ਕਹਿੰਦੇ ਮਾਨਵਤਾ ਦੇ ਕਲਿਆਣ, ਮਾਨਵਤਾ ਦੀ ਭਲਾਈ ਦੇ ਲਈ ਅਸੀਂ ਇਹ ਤਪੱਸਿਆ ਸੁੱਖੀ ਹੋਈ ਹੈ, ਇਹ ਤਪੱਸਿਆ ਕਰ ਰਹੇ ਹਾਂ, ਜਨ ਕਲਿਆਣ ਦੇ ਲਈ ਇਹ ਤਪੱਸਿਆ ਕਰ ਰਹੇ ਹਾਂ। ਦੇਖੋ ਲੋਕ ਵੀਡੀਓਜ਼ ਬਣਾ ਰਹੇ ਨੇ, ਫੋਟੋਆਂ ਖਿੱਚ ਰਹੇ ਨੇ, ਤਾਂਤਾ ਲੱਗਿਆ ਪਿਆ ਕਿ ਕਿਸ ਤਰ੍ਹਾਂ ਇਸ ਹੱਥ ਖੜੇ ਕਰਨ ਵਾਲੇ ਬਾਬਾ ਜੀ ਦਾ। ਦੇਖੋ ਬਹੁਤ ਯੂਨੀਕ ਤਸਵੀਰਾਂ ਨੇ, ਵੱਖੋ ਵੱਖ ਪ੍ਰਯਾਗਰਾਜ ਦੇ ਵੱਖੋ ਵੱਖ ਰੰਗ ਨੇ। ਦੇਖੋ ਹੱਥ ਥੱਲੇ ਨਹੀਂ ਕਰ ਰਹੇ, ਚਾਹੇ ਕੁਛ ਵੀ ਹੋਵੇ ਹੱਥ ਜਿਹੜਾ ਉਹ ਐਵੇਂ ਉੱਪਰ ਹੀ ਰਹੂਗਾ। ਇਹ ਵੀ ਖਿੱਚ ਦਾ ਕੇਂਦਰ ਇਹ ਮਹਾਰਾਜ ਨੇ, ਹੱਥ ਕੜੇ ਵਾਲੇ ਬਾਬਾ। ਧੂਣਾ ਨਾਲ ਦੀ ਨਾਲ ਜਗ ਰਿਹਾ। ਲਗਾਤਾਰ ਲਾਈਨ ਜਿਹੜੀ ਆ ਉਹ ਟੁੱਟ ਨਹੀਂ ਰਹੀ ਹੈਗੀ, ਕਿਉਂਕਿ ਲੋਕ ਜਿਹੜੇ ਨੇ ਉਹ ਲਗਾਤਾਰ ਨਤਮਸਤਕ ਹੋਣ ਦੇ ਲਈ ਇੱਥੇ ਪਹੁੰਚ ਰਹੇ ਨੇ। ਇਹ ਹੱਥ ਖੜੇ ਕਰਨ ਵਾਲੇ ਬਾਬਾ, ਇੱਕ ਵਾਰ ਫਿਰ ਆਪਣੇ ਦਰਸ਼ਕਾਂ ਨੂੰ ਦੱਸ ਦਿੰਦੇ ਆ ਕਿ ਇਹਨਾਂ ਨੇ 12 ਸਾਲ ਦੀ ਇਹ ਤਪੱਸਿਆ ਕੀਤੀ ਹੋਈ ਆ, ਨਾ ਤਾਂ ਹੱਥ ਨੀਚੇ ਕਰਨਾ, ਨਹੁੰ ਕੱਟਣੇ ਆ। ਇਹ ਦੇਖੋ ਤੁਸੀਂ ਨਹੁੰ ਕਿੱਡੇ ਕਿੱਡੇ ਆ। ਇਹ ਹੱਥ ਖੜੇ ਕਰਨ ਵਾਲੇ ਬਾਬਾ ਜੀ ਆ। ਕੁੰਭ ਦੇ ਇਸ ਮੇਲੇ 'ਚ ਸਭ ਤੋਂ ਵੱਧ ਚਰਚਾ ਦਾ ਵਿਸ਼ਾ ਇਹ ਬਣੇ ਹੋਏ ਨੇ। ਦੇਖੋ ਲੋਕ ਕਿਵੇਂ ਮੱਥਾ ਟੇਕਣ ਪਹੁੰਚ ਰਹੇ ਨੇ।
ਬਿਲਕੁਲ ਇਹ ਖਿੱਚ ਦਾ ਕੇਂਦਰ ਇਹ ਮਹਾਰਾਜ ਨੇ।